ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ। ਧਨਾਸਰੀ ਮਹੱਲਾ ਪੰਜਵਾਂ। ਚਤੁਰ ਦਿਸਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਗੁਰੂ ਸਾਹਿਬ ਜੀ ਬਖਸ਼ਿਸ਼ ਕਰ ਰਹੇ ਨੇ ਕਿ ਚੌਂ ਦਿਸ਼ਾ ਵਿੱਚ, ਭਾਵ ਕਿ ਚੌਹੀਂ ਪਾਸੀ, ਉੱਤਰ, ਦੱਖਣ, ਪੂਰਬ, ਪੱਛਮ, ਇਹਨਾਂ ਚੌਂ ਦਿਸ਼ਾ ਦੇ ਵਿੱਚ, ਭਾਵ ਕਿ ਦਸ ਦਿਸ਼ਾ ਦੇ ਵਿੱਚ ਹੀ ਪਰਮਾਤਮਾ ਨੇ ਆਪਣੀ ਕਲਾ ਨੂੰ ਧਾਰਿਆ ਹੋਇਆ। ਭਾਵ ਕਿ ਜਿਤਨੇ ਵੀ ਸੰਸਾਰ ਤੇ ਜੀਵ ਹਨ, ਸਾਰਿਆਂ ਦੇ ਵਿੱਚ ਆਪਣੀ ਕਲਾ ਸ਼ਕਤੀ ਉਸ ਪਰਮਾਤਮਾ ਨੇ ਵਰਤਾਈ ਹੋਈ ਹੈ। ਆਪਣਾ ਬਲ ਸਾਰੇ ਜੀਵਾਂ ਤੇ ਧਾਰਨ ਕਰ ਰੱਖਿਆ ਹੈ ਤੇ ਆਪਣੇ ਦਾਸ ਦੇ ਸਿਰ ਉੱਪਰ ਪਰਮਾਤਮਾ ਸਦਾ ਮਿਹਰ ਭਰਿਆ ਹੱਥ ਰੱਖਦਾ ਹੈ। ਕਿਰਪਾ ਕਠਾਂ ਕੇ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਕਿਰਪਾ ਦ੍ਰਿਸ਼ਟੀ ਨਾਲ ਜਿਸ ਸੇਵਕ ਨੂੰ ਪਰਮਾਤਮਾ ਤੱਕ ਲੈਂਦਾ ਹੈ, ਸੋ ਨਦਰ ਕਰ ਦੇਖੈ ਸੋ ਦਿਨ ਲੇਖੈ। ਜਿਸ ਜੀਵ ਨੂੰ ਪਰਮਾਤਮਾ ਮਿਹਰ ਭਰੀ ਨਜ਼ਰ ਨਾਲ ਤੱਕ ਲੈਂਦਾ ਹੈ, ਉਸ ਨੂੰ ਅਵਲੋਕਨ ਕਰ ਦਿੰਦਾ, ਭਾਵ ਕਿ ਸਦਾ ਵਾਸਤੇ ਮੁਕਤ ਕਰ ਦਿੰਦਾ, ਆਪਣੇ ਚਰਨ ਕਮਲਾਂ ਨਾਲ ਜੋੜ ਲੈਂਦਾ ਹੈ। ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ, ਆਪਣੇ ਵਿੱਚ ਸਮਾ ਲੈਂਦਾ ਹੈ। ਤੇ ਦਾਸ ਦਾ ਦੁੱਖ ਬਿਦਾਰਿਓ, ਫਿਰ ਉਸ ਦਾਸ ਦੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਗੈਰਾ ਜਿਤਨੇ ਵੀ ਦੁੱਖ ਹੁੰਦੇ ਨੇ, ਸਾਰਿਆਂ ਨੂੰ ਬਿਦਾਰ ਦਿੰਦਾ, ਨਾਸ ਕਰ ਦਿੰਦਾ ਹੈ। ਪਾਪ ਕਰਮ ਕੀਤੇ ਹੋਏ, ਸਾਰੇ ਗੁਨਾਹ ਕੀਤੇ ਹੋਏ, ਐਬ ਕੀਤੇ ਹੋਏ ਦਾਸ ਦੇ ਬਖਸ਼ਿਸ਼ ਦਿੰਦਾ, ਜਿਸ ਤੇ ਕਿਰਪਾ ਦ੍ਰਿਸ਼ਟੀ ਪ੍ਰਮਾਤਮਾ ਕਰਦਾ ਹੈ। ਹਰ ਜਨ ਰਾਖੈ ਗੁਰੂ ਗੋਬਿੰਦ, ਹਰੀ ਪਰਮਾਤਮਾ ਨੇ ਆਪਣੇ ਜਨ ਦੀ ਰੱਖਿਆ ਕਰਨਾ ਕੀਤੀ ਹੈ, ਆਪਣੇ ਦਾਸਾਂ ਦੀ, ਆਪਣੇ ਭਗਤਾਂ ਦੀ ਰੱਖਿਆ ਕਰਦਾ ਹੈ। ਕੰਠ ਲਾਏ ਅਵਗਣ ਸਭ ਮੇਟੇ, ਦਿਆਲ ਪੁਰਖ ਬਖਸੰਦ। ਜਿਸ ਗੁਰਮੁਖ ਜਨ ਨੂੰ ਪਰਮਾਤਮਾ ਆਪਣੇ ਗਲੇ ਦੇ ਨਾਲ ਲਾ ਲੈਂਦਾ ਹੈ, ਗਲ ਵਕੜੀ ਪਾ ਲੈਂਦਾ ਹੈ, ਉਸ ਦੇ ਸਾਰੇ ਅਵਗਣ ਮੇਟ ਦਿੰਦਾ, ਨਾਸ ਕਰ ਦਿੰਦਾ ਔਰ ਦਿਆਲ ਹੋ ਕੇ ਸਦਾ ਹੀ ਉਸ ਪੁਰਖ ਨੂੰ ਪਰਮਾਤਮਾ ਬਖਸ਼ਿਸ਼ਾਂ ਕਰਦਾ ਹੈ। ਉਸ ਦੇ ਅਵਗੁਣ ਬਖਸ਼ ਕੇ ਉਸ ਨੂੰ ਬਖਸ਼ਿਸ਼ਾਂ ਕਰਦਾ ਰਹਿੰਦਾ ਹੈ। ਉਸ ਜੀਵ ਤੇ ਸਦਾ ਮਿਹਰ ਭਰਿਆ ਹੱਥ ਰੱਖਦਾ ਹੈ, ਸਦਾ ਉਸ ਨੂੰ ਆਪਣਾ ਬਣਾ ਲੈਂਦਾ ਹੈ, ਜਿਸ ਨੂੰ ਆਪਣੇ ਕੰਠ ਦੇ ਨਾਲ ਪਰਮਾਤਮਾ ਲਾ ਲੈਂਦਾ, ਦਿਆਲ ਹੋ ਕੇ, ਖੁਸ਼ ਹੋ ਕੇ। ਰਹਾਉ ਦਾ ਵਿਸਰਾਮ ਦੇ ਕੇ ਸਤਿਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਫਿਰ ਜਿਹੜਾ ਗੁਰਮੁਖ ਪਰਮਾਤਮਾ ਦਾ ਸਦਾ ਵਾਸਤੇ ਬਣ ਜਾਂਦਾ ਹੈ ਦਾਸ, ਜੋ ਵੀ ਫਿਰ ਪਰਮਾਤਮਾ ਦੇ ਕੋਲੋਂ ਦਾਤ ਮੰਗਦਾ ਹੈ ਸੇਵਕ ਜਨ, ਉਸ ਨੂੰ ਠਾਕੁਰ ਪਰਮਾਤਮਾ ਉਹੀ ਦਾਤ ਬਖਸ਼ ਦਿੰਦਾ, ਜਿਹੜੀ ਵੀ ਦਾਤ ਮੰਗੇ, ਕਿਸੇ ਵੀ ਦਾਤ ਤੋਂ ਨਾ ਨਹੀਂ ਕਰਦਾ, ਸਾਰੀਆਂ ਦਾਤਾਂ ਉਸ ਦਾਸ ਨੂੰ ਬਖਸ਼ ਦਿੰਦਾ ਜਿਹੜਾ ਦਾਸ ਪਰਮਾਤਮਾ ਦਾ ਹੋ ਜਾਂਦਾ ਹੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਹੇ ਨਾਨਕ, ਜੋ ਹਰੀ ਪਰਮਾਤਮਾ ਦਾ ਦਾਸ ਹੋ ਜਾਂਦਾ ਹੈ, ਜੀਵ ਗੁਰਮੁਖ ਜਨ ਬਣ ਜਾਂਦਾ ਹੈ, ਉਹ ਜੋ ਵੀ ਮੁਖ ਤੋਂ ਬੋਲਦਾ ਹੈ ਨਾ ਇਸ ਦੁਨੀਆ ਦੇ ਵਿੱਚ, ਉਹਦਾ ਇੱਥੇ ਵੀ ਉਹ ਬੋਲ ਗੁਰੂ ਪਿਆਰਿਓ ਸੱਚ ਹੋ ਜਾਂਦਾ ਹੈ ਅਤੇ ਅੱਗੇ ਪਰਲੋਕ ਦੇ ਵਿੱਚ ਵੀ ਉਸ ਦਾ ਬੋਲਿਆ ਹੋਇਆ ਬੋਲ ਸੱਚ ਹੋ ਜਾਂਦਾ ਹੈ। ਇੱਥੇ ਵੀ ਉਹ ਜੀਵ ਜੋ ਵੀ ਬਚਨ ਕਰਦਾ ਹੈ, ਬਿਲਾਸ ਕਰਦਾ ਹੈ, ਬਚਨ ਬਿਲਾਸ ਜੋ ਵੀ ਕਰਦਾ ਹੈ, ਉਸ ਦੇ ਸੱਚ ਹੋ ਜਾਂਦੇ ਨੇ ਔਰ ਪਰਮਾਤਮਾ ਦੀ ਦਰਗਾਹ ਦੇ ਵਿੱਚ ਵੀ ਉਸ ਨੂੰ ਆਦਰ ਮਿਲਦਾ, ਸਤਿਕਾਰ ਮਿਲਦਾ, ਉੱਥੇ ਵੀ ਉਸ ਦਾ ਸੱਚ ਕਹਿਆ ਹੋਇਆ ਮੰਨਿਆ ਜਾਂਦਾ ਹੈ। ਇਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ ਜਿਹੜਾ ਦਾਸ ਹੋ ਜਾਂਦਾ ਹੈ। ਸੋ ਇਹ।